ਹੂੰ ਹੂੰ ਹੂੰ
ਡਿਪੋਰਟ ਤੇ 2024 ਦੇ ਵਿੱਚ ਵੀ ਕਾਫੀ ਲੋਕਾਂ ਨੂੰ, ਭਾਰਤੀਆਂ ਨੂੰ ਕੀਤਾ ਸੀ, 1500 ਤੋਂ 2000 ਦੇ ਵਿੱਚ ਕਰੀਬ ਕੀਤਾ ਸੀ।
ਹੂੰ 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 ਬਿਲਕੁਲ।
ਇਹ ਪੋਲੀਟਿਕਸ ਅਮਰੀਕਾ ਦੇ ਵਿੱਚ ਵੀ ਹੋ ਰਹੀ ਆ ਤੇ ਇੰਡੀਆ ਦੇ ਵਿੱਚ ਵੀ ਹੋ ਰਹੀ ਆ। ਉੱਥੇ ਬੜਾ ਇੱਕ ਹਾਈਲਾਈਟ ਕੀਤਾ ਗਿਆ, ਉੱਥੇ ਪੂਰਾ ਮੀਡੀਆ ਆਇਆ ਜਦੋਂ ਉਹਨਾਂ ਨੂੰ ਚੜਾਇਆ।
ਹੂੰ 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 ਹੂੰ।
ਇਹਦੇ ਪਿੱਛੇ ਵਜ੍ਹਾ ਕੀ ਸਮਝਦੇ ਹੋ ਤੁਸੀਂ?
ਦੇਖੋ, ਇੱਕ ਚੀਜ਼ ਹੈ, ਦੋ ਚੀਜ਼ਾਂ। ਟਰੰਪ ਨੇ ਤਾਂ ਮਤਲਬ ਦਿਖਾਣਾ ਹੀ ਆ ਵੀ ਮੈਂ ਇਹ ਕਿਹਾ ਸੀਗਾ ਕਿ ਮੈਂ ਉਹ ਕਰ ਰਿਹਾ।
ਜੀ।
ਉਹਨਾਂ ਦੀ ਇੱਕ ਪੋਲਿਸੀ ਵੀ ਹੈ ਇਮੀਗ੍ਰੈਂਟਸ ਮਸਲੇ 'ਤੇ, ਉਹ ਉਸ ਚੀਜ਼ ਨੂੰ ਉਹ ਕਰ ਰਹੇ ਆ। ਦੂਜੇ ਪਾਸੇ ਇਹ ਵੀ ਹੈ ਵੀ ਇੱਕ ਜਿਹੜਾ ਟੈਕਟਿਕਸ ਹੈ ਵੀ ਮਤਲਬ ਕਿ ਜੋ ਈਵਨ ਬ੍ਰਿਕਸ ਦਾ ਉਹ ਹੋ ਰਿਹਾ ਰੁਝਾਨ ਹੈ US ਨੂੰ ਉਹ ਕਰਨ ਦਾ, ਡਾਊਨ ਕਰਨ ਦਾ, ਤਾਂ ਉਹ ਇਹਨਾਂ ਮੁਲਕਾਂ 'ਤੇ ਤਾਂ ਫਿਰ ਉਹ ਜ਼ਿਆਦਾ ਉਹ ਉਸ ਚੀਜ਼ ਨੂੰ ਵਧਾ ਚੜਾ ਕੇ ਦਿਖਾ ਰਹੇ ਆ।
ਹਾਂਜੀ ਜੀ। ਅੱਛਾ ਜੀ।
ਮਤਲਬ ਅਮਰੀਕਾ ਵੀ ਆਪਣੇ ਜਿਹੜਾ ਏਜੰਡੇ 'ਚੋਂ ਹੈ ਉਸ ਹਿਸਾਬ ਨਾਲ ਹੀ ਦੱਸਦਾ ਪਿਆ ਵੀ ਈਵਨ ਇਹ ਤਾਂ ਹਾਲੇ ਪਹਿਲੇ ਰਾਊਂਡ ਦੀ ਉਹ ਹੈ, ਵੀ ਈਵਨ ਅੱਗੇ ਜਾ ਕੇ ਹੋ ਸਕਦਾ ਸੈਂਕਸ਼ਨਸ ਵੀ ਆ ਜਾਣ ਇੰਡੀਆ 'ਤੇ ਜਾਂ ਕਈ ਚੀਜ਼ਾਂ ਦਾ, ਉਹ ਉਸ ਪਾਸੇ ਨੂੰ ਦਿਖਾ ਰਹੇ ਆ, ਕਿਉਂਕਿ ਨਵਾਂ ਜਿਹੜਾ ਵਰਲਡ ਆਰਡਰ ਬਣ ਰਿਹਾ ਹੈ ਅਮਰੀਕਾ ਉਹਦੇ ਵਿੱਚ ਦੇਖ ਰਿਹਾ ਵਾ ਵੀ ਇਹਨਾਂ ਨੂੰ ਕੰਪੀਟ ਕਰਾਂਗੇ ਜਾਂ ਕਿਤੇ ਨਾ ਕਿਤੇ ਇਹਨਾਂ ਨੂੰ ਰੋਕਾਂਗੇ, ਕਿਉਂਕਿ ਉਹਨਾਂ ਦੀ ਸਰਕਾਰ ਹੀ ਗਿਰ ਰਹੀ ਹੈ।
ਹਾਂਜੀ। ਹਾਂ ਹੂੰ ਅਮਰੀਕਾ ਦੀ।
ਹਾਂ,
ਪਹਿਲੋਂ ਤਾਂ ਅਮਰੀਕਾ ਜਿਹੜਾ ਸੀ ਇੰਡੀਆ ਨੂੰ ਬੜਾ ਭਾਈਵਾਲ ਸਮਝ ਕੇ ਚੱਲਦਾ ਸੀ ਨਾਲ, ਜਿਵੇਂ ਇੱਥੇ ਸਾਡੇ ਮੀਡੀਆ ਵੱਲੋਂ ਵੀ ਬੜਾ ਸ਼ੋਅ ਕੀਤਾ ਜਾਂਦਾ ਸੀ ਮੋਦੀ ਤੋਂ ਬਿਨਾਂ।
ਉਹ ਦੇਖੋ, ਇਹ ਤਾਂ ਉਹ ਅਮਰੀਕਾ ਜਿਹੜਾ ਹੈ ਨਾ, ਉਹ ਪਿਓਰ ਵਪਾਰੀ ਹੈ। ਕੋਈ ਵੀ ਬੰਦਾ ਮਤਲਬ ਐਕਚੁਅਲ 'ਚ ਤਾਂ ਵਰਲਡ ਪੋਲੀਟਿਕਸ 'ਚ ਕੋਈ ਬੰਦਾ ਸਿੱਧਾ ਉਹ ਨਹੀਂ ਹੈਗਾ ਵੀ ਇਹਦਾ ਭਾਈਵਾਲ ਹੈ ਜਾਂ ਕੁਛ ਹੈ। ਉਹ ਅਗਲੇ ਜੇ ਹੁਣ ਕੈਨੇਡਾ ਨੂੰ ਅੱਖਾਂ ਦਿਖਾ ਸਕਦੇ ਹੈ, ਜਿਹੜਾ ਕਿ ਉਹਦਾ ਇੱਕ ਤਰ੍ਹਾਂ ਦਾ ਸਭ ਤੋਂ ਕਲੋਜ਼ ਉਹ ਸਹਿਯੋਗੀ ਹੈ, ਉਹਦੇ ਵਿੱਚ ਵੀ ਇੰਡੀਆ ਫਿਰ ਕਿੱਥੇ ਰਹਿ ਜਾਂਦਾ।
ਹਾਂ ਹਾਂ
ਦੂਜੀ ਗੱਲ ਇਹ ਹੈ ਵੀ ਇਹ ਜਿਹੜੀ ਇੰਡੀਆ ਦੇ ਵਿੱਚੋਂ ਆ ਰਹੀ ਸੀ ਟਰੰਪ 'ਤੇ ਉਹ ਆ ਰਹੀ ਸੀ, ਉਹ ਇੱਕ ਇਹ ਵੀ ਓਪੀਨੀਅਨ ਹੈ ਨਾ ਹਿੰਦੀ ਮੀਡੀਆ ਨੇ ਘੜੀ ਹੋਈ ਵੀ ਜ਼ਿਆਦਾ ਸਿੱਖ ਜਾਂਦੇ ਆ, ਇਹ ਖਾਲਿਸਤਾਨੀਆਂ ਨੂੰ ਕੁੱਟੂਗਾ, ਉਹ ਸੈਲੀਬ੍ਰੇਸ਼ਨ ਇਹੀ ਹੈ।
ਹਾਂ ਹਾਂ ਹਾਂ। ਅੱਛਾ ਜੀ। ਠੀਕ ਠੀਕ ਠੀਕ।
ਉਹਦੇ ਵਿੱਚੋਂ ਹੀ ਆਪਾਂ ਦੇਖਦੇ ਹਾਂ ਵੀ ਜਿਹੜਾ ਟ੍ਰਿਬਿਊਨ ਤੋਂ ਲੈ ਕੇ ਜਿਹੜਾ ਨੈਸ਼ਨਲ ਮੀਡੀਆ ਤੱਕ ਹੈ ਵੀ ਆ ਜਿਹੜੇ ਆ ਰਹੇ ਆ, ਉਹਨਾਂ ਨੂੰ ਇਹੀ ਲੱਗਦਾ ਵੀ ਪੰਜਾਬੀ ਆ ਰਹੇ ਆ, ਜ਼ਿਆਦਾ ਸਿੱਖ ਆ ਰਹੇ ਆ।
ਹਾਂਜੀ, ਉਹਨਾਂ ਵੀ ਹੁਣ ਇਹੋ ਹੀ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਆ, ਵਿਖਾਉਣ ਦੀ ਕੋਸ਼ਿਸ਼ ਕੀਤੀ ਆ ਪੰਜਾਬੀ ਆਏ ਨੇ।
ਹਾਂ ਹਾਂ ਹਾਂ।
ਔਰ ਪੰਜਾਬ ਦੇ ਵਿੱਚ ਜਹਾਜ਼ ਲਾਉਣ ਜਿਹੜਾ ਲੱਥਾ ਵਾ, ਜਿਹੜੇ ਡਿਪੋਰਟ ਹੋ ਕੇ ਆਏ ਨੇ ਪੰਜਾਬ 'ਚ, ਜਹਾਜ਼ ਲੱਥਣ ਦਾ ਇਹ ਡਿਸੀਜਨ ਕੌਣ ਲੈਂਦਾ ਵਾ? ਇਹ ਕੀ ਅਮਰੀਕਾ ਸਰਕਾਰ ਨੇ ਲਿਆ ਹੋਏਗਾ ਜਾਂ ਇੰਡੀਆ ਸਰਕਾਰ ਨੇ ਲਿਆ ਹੋਏਗਾ ਵੀ ਅਸੀਂ ਕਿੱਥੇ ਜਹਾਜ਼ ਲਵਾਉਣਾ ਵਾ?
ਨਹੀਂ, ਦੋਵਾਂ ਨੇ ਰਲ ਕੇ ਹੀ ਲਿਆ ਹੋਏਗਾ, ਇਹ ਇੱਦਾਂ ਨਹੀਂ ਉਹ ਹੋਊਗਾ। ਉਹਨਾਂ ਨੇ ਉੱਥੋਂ ਇਹ ਵੀ ਉਹ ਇਹ ਵੈਸੇ ਤਾਂ ਅਮਰੀਕਾ ਨੂੰ ਤਾਂ ਬੰਬੇ ਵੀ ਲਾ ਸਕਦਾ ਸੀ ਜੇ ਉਹ ਡੀਗੋ ਗਾਰਸੀਆ ਤੋਂ ਚੱਲੇ ਆ, ਉਹਨਾਂ ਦਾ ਜਿਹੜਾ ਟਿਕਾਣਾ ਹੈ ਹਿੰਦ ਮਹਾਂਸਾਗਰ 'ਚ, ਉਹ ਅਹਿਮਦਾਬਾਦ ਵੀ ਉਤਰ ਸਕਦਾ ਸੀਗਾ।
ਹੂੰ ਹੂੰ।
ਅਖੀਰਲਾ ਮੇਨ ਅੱਡਾ ਹੈ ਜਿਹੜਾ ਆਪਾਂ ਕਹਿੰਦੇ ਹਾਂ ਵੀ ਆਹ ਅੰਮ੍ਰਿਤਸਰ ਉਹ ਹੈ ਏਅਰਪੋਰਟ ਹੈ, ਵੀ ਇੱਥੇ ਲਾਉਣ ਦਾ ਕੋਈ ਉਹ ਹੀ ਨਹੀਂ ਬਣਦਾ ਸੀਗਾ, ਤੁਕ ਹੀ ਨਹੀਂ ਸੀ ਬਣਦਾ।
ਹਾਂਜੀ ਹਾਂਜੀ, ਇੱਥੇ ਕੋਈ ਤੁਕ ਹੀ ਨਹੀਂ ਮੰਨਦਾ ਇੱਥੇ ਆਣ ਕੇ ਜੀ, ਬਿਲਕੁਲ। ਔਰ ਉਹਦਾ ਸੁਣਿਆ ਇਹ ਵੀ ਸੁਣਨ ਚ ਆ ਰਿਹਾ ਵੀ ਉਹਦਾ ਸਟੇ ਵੀ ਰਿਹਾ ਵਾ ਉੱਥੇ ਬੰਬੇ ਦੇ ਵਿੱਚ।
ਹਾਂ ਹਾਂ।
ਫਿਰ ਮਤਲਬ ਉਹੀ ਗੱਲ ਹੈ ਨਾ ਵੀ ਇਹ ਸਿਰਫ ਇਹ ਦਿਖਾਉਣ ਨੂੰ ਹੀ ਸੀਗਾ। ਜੇ ਬੰਦੇ ਵੀ ਮੈਜੋਰਟੀ 'ਚ ਗੁਜਰਾਤੀ ਸੀਗੇ ਉਸ ਜਹਾਜ਼ 'ਚ, ਤੇ ਮਤਲਬ ਇੱਕ ਉਹਨਾਂ ਨੇ ਮੈਸੇਜ ਦਾ ਇਹੀ ਦਿਖਾਉਣਾ ਸੀਗਾ ਵੀ ਇਹੀ ਆ ਰਹੇ ਆ ਜੀ।
ਹਾਂਜੀ। ਹੂੰ ਹੂੰ ਹੂੰ
ਮਤਲਬ ਈਵਨ ਉਹ ਇਸ ਚੀਜ਼ ਨੂੰ ਵੀ ਉਹ ਕਰ ਦਿੰਦੇ ਆ ਵੀ ਮਤਲਬ ਜਿਹੜਾ ਪੰਜਾਬੀ ਉਹ ਹੈ ਵੀ ਮਾਈਗ੍ਰੇਟ ਹੋਇਆ ਵੀ ਹੈ, ਉਹ ਸਾਰਿਆਂ ਨੂੰ ਉਹ ਇੱਕ ਤਰ੍ਹਾਂ ਦਾ ਇਹ ਕਹਿ ਦਿੰਦੇ ਵੀ ਖਾਲਿਸਤਾਨੀ ਸੋਚ ਵਾਲਾ ਜਾਂ ਹੋਰ ਹੈ।
ਹੂੰ। ਹਾਂਜੀ, ਉਹੀ ਜਾ ਰਿਹਾ ਉੱਥੇ।
ਹਾਂ, ਮਤਲਬ ਇਸ ਤਰ੍ਹਾਂ ਦਾ ਇੱਕ ਪ੍ਰੋਪੇਗੈਂਡਾ ਹੀ ਹੈ, ਤੇ ਉਸ ਚੀਜ਼ ਨੂੰ ਮਤਲਬ ਇੰਡੀਆ ਆਪਣੇ ਹਿਸਾਬ ਨਾਲ ਉਹਨੂੰ ਮੈਨੀਪੂਲੇਟ ਕਰਕੇ ਦਿਖਾ ਰਿਹਾ।
ਪੰਜਾਬੀ ਜ਼ਿਆਦਾ ਡਿਪੋਰਟ ਉੱਥੋਂ ਹੋ ਰਹੇ ਨੇ, ਇਹ ਚੀਜ਼ ਨੂੰ ਹਾਈਲਾਈਟ ਕਰਨ ਦਾ ਫਾਇਦਾ ਤਾਂ ਫਿਰ ਇੰਡੀਆ ਗੌਰਮੈਂਟ ਨੂੰ ਹੀ ਹੈ ਨਾ, ਉਹ ਅਮਰੀਕਾ ਗੌਰਮੈਂਟ ਨੂੰ ਤਾਂ ਕੁਛ ਨਹੀਂ ਇਹ 'ਚ ਫਾਇਦਾ।
ਹਾਂ ਹਾਂ, ਨਹੀਂ ਉਹਨਾਂ ਨੂੰ ਕੋਈ ਉਹ ਨਹੀਂ ਹੈ, ਉਹਨਾਂ ਨੂੰ ਕੋਈ ਉਹ ਨਹੀਂ ਹੈ। ਇਹ ਵੀ ਸਾਹਮਣੇ ਆ ਜਾਊਗਾ ਵੀ ਵਿੱਚੋਂ ਦੇਖੋ ਨਾਲ ਦੀ ਨਾਲ ਇਹ ਜਹਾਜ਼ ਕਿੱਥੇ ਉਤਰਨਾ, ਇਹ ਤਾਂ ਜਿਹੜਾ ਇੱਕ ਮੁਲਕ ਦਾ ਫੈਸਲਾ ਹੋਊਗਾ, ਇੰਡੀਆ ਦਾ ਹੀ ਉਹ ਹੋਊਗਾ। ਤੇ ਅਮਰੀਕਾ ਥੋੜ੍ਹਾ ਤੈਅ ਕਰੂਗਾ ਵੀ ਮੈਂ ਇੰਡੀਆ 'ਚ ਆ ਕੇ ਕਿੱਥੇ ਜਹਾਜ਼ ਉਤਾਰੂੰਗਾ,
ਹਾਂਜੀ। ਹਾਂ, ਹਾਂਜੀ ਹਾਂਜੀ, ਇਹ ਤਾਂ ਮੋਸਟਲੀ ਮਤਲਬ ਸਮਝ 'ਚ ਆਉਂਦੀ ਆ ਵੀ ਇੰਡੀਆ ਗੌਰਮੈਂਟ ਦਾ ਹੋ ਸਕਦਾ।
ਕਿਉਂਕਿ ਉਹ ਵੈਸੇ ਵੀ ਜਿਹੜਾ ਸੀਗਾ ਇੱਕ ਉਹ ਸੀਗਾ ਉਹਨਾਂ ਦੀ ਆਰਮੀ ਦਾ ਜਹਾਜ਼ ਸੀਗਾ, ਸਿਵੀਲੀਅਨ ਜਹਾਜ਼ ਤਾਂ ਆਇਆ ਹੀ ਨਹੀਂ ਉਹ।
ਹੂੰ। ਹਾਂਜੀ ਹਾਂਜੀ।
ਉਹ ਆਰਮੀ ਦੇ ਜਹਾਜ਼ ਨੂੰ ਜੇ ਉਤਾਰਨ ਦਾ ਉਹ ਦੇਣਾ ਹੈ, ਉਹ ਜੇ ਅਮਰੀਕਾ ਤੈਅ ਕਰਦਾ ਤਾਂ ਫਿਰ ਇੰਡੀਆ ਕਾਹਦਾ ਸੋਵਰਨ ਨੇਸ਼ਨ ਹੈ?
ਹਾਂ ਬਿਲਕੁਲ।
ਉਹ ਇਹ ਤਾਂ ਇਹਨਾਂ ਨੇ ਤੈਅ ਕਰਨਾ ਸੀਗਾ।
ਜੀ ਜੀ। ਤੇ ਜਿਹੜਾ ਪਿੱਛੇ ਜੇ ਟਰੰਪ ਦੀ ਸਹੁੰ ਚੁੱਕ ਸਮਾਗਮ ਹੋਇਆ, ਉਹਦੇ ਵਿੱਚ ਇਹਨੂੰ ਆਪਣੇ ਮੋਦੀ ਜੀ ਨੂੰ ਡਾਇਰੈਕਟ ਨਾ ਸੱਦ ਕੇ ਔਰ ਪੰਨੂ ਨੂੰ ਸੱਦਿਆ ਜਾਣਾ, ਇਹ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਹੂੰ ਹੂੰ ਦੇਖੋ, ਦੋ ਤਿੰਨ ਚੀਜ਼ਾਂ ਹੈ, ਮਤਲਬ ਪੰਨੂ ਨੂੰ ਦੇ ਨਾਲ ਉੱਥੇ ਦੀ FBI ਖੜ੍ਹੀ ਹੈ ਜਾਂ ਹੋਰ ਹੈ। ਮਤਲਬ ਇੱਕ ਤਾਂ ਇਹ ਹੀ ਕਿਹਾ ਜਾ ਰਿਹਾ ਵੀ ਉਹ ਪੇਡ ਟਿਕਟ ਲੈ ਕੇ ਗਿਆ, ਪਰ ਫਿਰ ਵੀ ਇੱਕ ਜਿਹੜਾ ਉਹ ਦੂਜੀ ਗੱਲ ਇਹ ਵੀ ਹੈ ਵੀ ਉਹ ਕਿਹੜਾ ਕੋਈ ਛੋਟਾ ਜਿਹਾ ਈਵੈਂਟ ਸੀਗਾ ਵੀ ਜਿਹੜਾ ਹਰੇਕ ਬੰਦਾ ਟਿਕਟ ਲੈ ਕੇ ਚਲੇ ਜਾਂਦਾ, ਉਹਦੀ ਇੱਕ ਵੈਰੀਫਿਕੇਸ਼ਨ ਹੋਣੀ ਸੀ, ਸਾਰਾ ਕੁਛ ਹੈ ਵੀ ਉਹ ਤਾਂ ਉਹਨਾਂ ਦੀ।
ਹਾਂਜੀ। ਬਿਲਕੁਲ ਜੀ, ਇੱਦਾਂ ਤਾਂ ਕੱਲ੍ਹ ਨੂੰ ਕੋਈ ਅੱਤਵਾਦੀ ਜਾਂ ਆਤੰਕਵਾਦੀ ਵੀ ਟਿਕਟ ਲੈ ਕੇ ਚਲਾ ਜਾਏਗਾ।
ਹਾਂ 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 ਹਾਂ, ਉਹੀ ਕਹਿ ਰਹੇ ਹਾਂ ਵੀ ਉਹਦੇ ਵਿੱਚ ਇੱਕ ਉਹਨਾਂ ਦੀ ਸਹਿਮਤੀ ਹੋ ਸੀਗੀ। ਦੂਸਰੀ ਗੱਲ ਇਹ ਹੈ ਵੀ ਉਹ ਜਿਹੜਾ ਅਮਰੀਕਾ ਉਹ ਇਸ ਤਰ੍ਹਾਂ ਨਹੀਂ ਦੇਖਦਾ ਜਿਵੇਂ ਇੰਡੀਆ 'ਚ ਪੰਨੂ ਨੂੰ ਪ੍ਰਚਾਰਿਆ ਜਾਂਦਾ ਹੈ।
ਹੂੰ ਹੂੰ
ਉਹ ਹੋ ਸਕਦਾ ਵੀ ਉਹਨੂੰ ਇੱਕ ਸਿਰਫ ਇੱਕ ਸੈਪਰੇਟਿਸਟ ਲੀਡਰ ਦੇ ਤੌਰ 'ਤੇ ਰੈਕੋਗਨਾਈਜ਼ ਕਰਦਾ ਹੋਊਗਾ, ਤੇ ਉਹ ਇਸ ਤਰ੍ਹਾਂ ਮਤਲਬ ਕੋਈ ਐਡੀ ਗੱਲ ਨਹੀਂ ਹੈ।
ਹੂੰ ਹੂੰ
ਤੀਜੀ ਗੱਲ ਇਹ ਵੀ ਹੈ ਕਿ ਉਹਨਾਂ ਨੇ ਇੱਕ ਬੈਲੈਂਸ ਬਣਾ ਦਿੱਤਾ, ਜੇ ਇੰਡੀਅਨ ਉਹਨੂੰ ਫੋਰਨ ਮਿਨਿਸਟਰ ਨੂੰ ਬੁਲਾਇਆ ਤੇ ਨਾਲ ਉਹਦੇ ਸਾਹਮਣੇ ਉਹਨਾਂ ਨੇ ਇੱਕ ਬੰਦਾ ਉਹ ਵੀ ਦਿਖਾ ਦਿੱਤਾ ਵੀ ਜਿਹੜਾ ਸਰਕਾਰ ਦੀ ਪਾਲਿਸੀ ਜਾਂ ਇੰਡੀਅਨ ਗੌਰਮੈਂਟ ਦੇ ਐਂਟੀ ਖੜ੍ਹਾ, ਵੀ ਇੱਕ ਰਿਬੇਲੀਅਨ ਲੀਡਰ ਹੈਗਾ ਅਮਰੀਕਾ 'ਚ ਬੈਠਾ ਸਿੱਖਾਂ ਦਾ, ਤੇ ਉਹਦੇ ਤੌਰ 'ਤੇ ਉਹਨਾਂ ਨੇ ਉਹਨੂੰ ਪੇਸ਼ ਕਰ ਦਿੱਤਾ ਹੋਏਗਾ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਮਤਲਬ ਇਹ ਨੀ ਗਾ ਕੋਈ ਵੀ ਜੇ ਜਿਵੇਂ ਸਾਡਾ ਮੀਡੀਆ ਇੱਥੇ ਸ਼ੋਅ ਕਰਦਾ ਵੀ ਮਤਲਬ ਮੋਦੀ ਜੀ ਦੇ ਬਹੁਤ ਬੜੇ ਦੋਸਤ ਨੇ ਤੇ ਆਤੰਕਵਾਦੀਆਂ ਨੂੰ ਬਾਹਰ ਕੱਢ ਦੇਗਾ, ਇੱਦਾਂ ਕਰੇਗਾ, ਉੱਦਾਂ ਕਰੇਗਾ, ਮਿਲੀਟੈਂਟਸ ਨੂੰ, ਉਹ ਇਹੋ ਜਿਹੀ ਕੋਈ ਕਹਾਣੀ ਨਹੀਂ।
ਦੇਖੋ, ਹਾਂ, ਇੱਦਾਂ ਦਾ ਕੁਛ ਨਹੀਂ ਹੈਗਾ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਇੱਕ ਦੇਖੋ ਨਾ, ਦੁਨੀਆ ਭਰ ਦਾ ਜਿੰਨੇ ਵੀ ਰਿਬੇਲੀਅਨ ਲੀਡਰ ਹੈ, ਚਾਹੇ ਉਹ ਐਂਟੀ ਚਾਈਨਾ ਉਹ ਹੈ ਜਾਂ ਹੋਰ ਵੀ ਕਿਤੇ ਹੈ, ਉਹ ਅਮਰੀਕਾ 'ਚ ਪਨਾਹ ਲੈਂਦੇ ਹੈ, ਠੀਕ ਹੈ ਨਾ।
ਹਾਂਜੀ,
ਅਤੇ ਇੰਡੀਆ ਦੇ ਵਿੱਚੋਂ ਵੀ ਕਾਫੀ ਜਿਹੜੇ ਬੰਦੇ ਆ ਵੀ ਮਤਲਬ ਇੱਕ ਈਵਨ ਆਪਾਂ ਸਿੱਖਾਂ ਦੇ ਵੀ ਕਾਫੀ ਆਪਾਂ ਕਹਿ ਲਈਏ ਵੀ ਸੈਪਰੇਟਿਸਟ ਉਹ ਆ, ਜੇ ਉਹਨਾਂ ਨੂੰ ਸਿੱਖਾਂ ਨੂੰ ਅੱਜ ਵੀ ਜੇ ਪਨਾਹ ਮਿਲਦੀ ਹੈ ਤਾਂ ਅਮਰੀਕਾ 'ਚ ਹੀ ਮਿਲਦੀ ਹੈ ਨਾ।
ਬਿਲਕੁਲ ਜੀ।
ਤਾਂ ਇਸ ਕਰਕੇ ਮਤਲਬ ਅਮਰੀਕਾ ਦੀ ਇੱਕ ਪੋਲਿਸੀ ਤਾਂ ਹੈਗੀ ਹੈ ਵੀ ਉਹ ਇਹ ਨਹੀਂ ਹੈ ਵੀ ਜੇ ਵੀ ਇੰਡੀਆ ਉਹਦਾ ਐਡਾ ਵੱਡਾ ਸਟ੍ਰੈਟਜਿਕ ਪਾਰਟਨਰ ਵੀ ਨਹੀਂ ਹੈਗਾ ਕਿ ਉਹ ਇਸ ਤਰ੍ਹਾਂ ਉਹ ਕਰ ਲਵੇ ਵੀ ਅਮਰੀਕਾ ਸਿਰਫ ਇਹ ਦੇਖੇ ਵੀ ਇੰਡੀਆ ਨੇ ਇੱਕ ਬੰਦੇ ਨੂੰ ਦੁਸ਼ਮਣ ਡਿਕਲੇਅਰ ਕਰਤਾ ਤਾਂ ਉਹ ਵੀ ਉਹਨੂੰ ਦੁਸ਼ਮਣ ਡਿਕਲੇਅਰ ਕਰੂਗਾ, ਉਹ ਇੱਦਾਂ ਨਹੀਂ ਸੋਚਦੇ।
ਹੂੰ ਹੂੰ ਹਾਂ ਬਿਲਕੁਲ, ਜਿਵੇਂ ਤੁਸੀਂ ਪਹਿਲੋਂ ਦੱਸਿਆ ਵੀ ਅਮਰੀਕਾ ਨੂੰ ਤਾਂ ਇਸ ਟਾਈਮ ਆਪਣੀ ਸਰਦਾਰੀ ਬਚਾਉਣ ਦੀ ਟੈਨਸ਼ਨ ਹੈ, ਉਹਨੂੰ ਹੋਰ ਕਿਸੇ ਨਾਲ ਕੋਈ ਮਤਲਬ ਨਹੀਂ ਕਹਿ ਸਕਦੇ ਅਸੀਂ ਵੀ ਉਹਨੂੰ ਤੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਜਿਹੜਾ ਨਿਊ ਵਰਲਡ ਆਰਡਰ ਆ ਰਿਹਾ, ਤੁਸੀਂ ਕਹਿ ਰਹੇ ਹੋ ਵੀ ਹੋਰ 'ਚ ਥੋੜ੍ਹਾ ਜਿਹਾ, ਉਹ 'ਚ ਅਮਰੀਕਾ ਦੀ ਕੀ ਭੂਮਿਕਾ ਹੈ, ਤੁਸੀਂ ਇਸ ਬਾਰੇ ਜਾਣਕਾਰੀ ਹੈ ਕੁਛ?
ਦੇਖੋ, ਇਹ ਤਾਂ ਕੀ ਹੈ ਕਿ ਦੁਨੀਆ ਦੇ ਮੋਸਟਲੀ ਜਿਹੜੇ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਹੈ ਜਾਂ ਵੱਡੀਆਂ ਕਾਰਪੋਰੇਸ਼ਨਸ ਹੈ, ਉਹ ਸਾਰੀਆਂ ਅਮਰੀਕਾ ਨਾਲ ਹੀ ਐਸੋਸੀਏਟਿਡ ਹੈ, ਠੀਕ ਹੈ ਨਾ।
ਜੀ ਜੀ ਜੀ। ਹਾਂ
ਅਤੇ ਆਪਾਂ ਇਹ ਕਹਿ ਦਈਏ ਵੀ ਨਵੇਂ ਵਰਲਡ ਆਰਡਰ ਦੇ ਵਿੱਚੋਂ ਅਮਰੀਕਾ ਬਿਲਕੁਲ ਜ਼ੀਰੋ ਹੋਊਗਾ, ਇੱਦਾਂ ਦਾ ਕੁਛ ਵੀ ਨਹੀਂ ਹੈ। ਉਹ ਅਮਰੀਕਾ ਦੀ ਇੱਕ ਹਿੱਸੇਦਾਰੀ ਤੋਂ ਬਿਨਾਂ ਕੋਈ ਵੀ ਵਰਲਡ ਆਰਡਰ ਮੌਜੂਦਾ ਟਾਈਮ ਦੇ ਵਿੱਚ ਬਦਲ ਨਹੀਂ ਸਕਦਾ।
ਹਾਂ ਜੀ।
ਤਾਂ ਇਸ ਕਰਕੇ ਜਿੱਥੇ ਉਹ ਹੋਊਗਾ, ਕਿਉਂਕਿ ਕੈਪੀਟਲਿਸਟ ਸਰਮਾਏ ਦਾ ਜਿਹੜਾ ਸਭ ਤੋਂ ਵੱਡਾ ਗੜ੍ਹ ਹੈ, ਦੁਨੀਆ ਦਾ ਸਭ ਤੋਂ ਵੱਡਾ ਇੰਸਟੀਟਿਊਸ਼ਨ ਹੀ ਆਪਾਂ ਕਹਿ ਸਕਦੇ ਹਾਂ, ਉਹ ਅਮਰੀਕਾ ਹੀ ਹੈ।
ਹੂੰ
ਜੇ ਨਵੇਂ ਵਰਲਡ ਆਰਡਰ 'ਚੋਂ ਅਮਰੀਕਾ ਡਾਊਨ ਜਾਏਗਾ ਤਾਂ ਦੁਨੀਆ ਦਾ ਸਾਰਾ ਜਿਹੜਾ ਕੈਪੀਟਲਿਸਟ ਆਰਡਰ ਹੈ ਉਹੀ ਢਹਿ ਜਾਊਗਾ।
ਹੂੰ ਹੂੰ ਹੂੰ
ਸੋ ਇਸ ਕਰਕੇ ਅਮਰੀਕਾ ਨੂੰ ਉਹਦੇ ਵਿੱਚੋਂ ਆਪਾਂ ਬਾਹਰ ਨਹੀਂ, ਮਤਲਬ ਕਮਜ਼ੋਰ ਨਹੀਂ ਗਿਣ ਸਕਦੇ ਅਤੇ ਉਹਨੂੰ ਇਹ ਵੀ ਨਹੀਂ ਕਹਿ ਸਕਦੇ ਵੀ ਉਹ ਸਭ ਕੁਝ ਛੱਡ ਗਏ ਹੈ।
ਹੂੰ ਹੂੰ
ਦੂਜੀ ਗੱਲ ਇਹ ਹੈ ਵੀ ਇੱਕ ਚਾਈਨਾ ਦੀ ਜਿਹੜੀ ਟੈਕਨੋਲੋਜੀ ਹੈ, ਜਾਂ ਆਪਾਂ ਦੇਖਦੇ ਹਾਂ ਵੀ ਚਾਈਨਾ ਦਾ ਵਰਲਡ ਆਰਡਰ ਦੇ ਉੱਪਰ ਇੱਕ ਹਾਵੀ ਹੋਣਾ, ਉਹ ਇਕੱਲਾ ਅਮਰੀਕਾ ਨਹੀਂ, ਉਹ ਵੈਸੇ ਵੀ ਓਵਰਆਲ ਦੁਨੀਆ ਦਾ ਕੋਈ ਵੀ ਢਾਂਚਾ ਹੋਵੇ ਉਹਦੇ ਲਈ ਹੀ ਖਤਰਨਾਕ ਹੈ।
ਹਾਂ ਹਾਂ
ਚਾਈਨਾ ਨਾ ਤਾਂ ਆਪਾਂ ਕਹਿ ਸਕਦੇ ਹਾਂ ਵੀ ਪਿਓਰਲੀ ਕੋਈ ਕੈਪੀਟਲਿਸਟ ਜਾਂ ਸੋਸ਼ਲਿਸਟ ਸੋਚ 'ਤੇ ਖੜ੍ਹਾ, ਉਹ ਵੀ ਇੱਕ ਮਤਲਬ ਚਾਈਨਾ ਆਪਣੇ ਆਪ 'ਚ ਇੱਕ ਕੈਪੀਟਲਿਸਟ ਕੰਟਰੀ ਹੀ ਹੈ ਨਵੇਂ ਦੌਰ ਦੇ ਵਿੱਚ।
ਜੀ ਜੀ ਜੀ।
ਉਹ ਮਤਲਬ ਸ਼ੋਅ ਤਾਂ ਇਹ ਕਰਦੇ ਵੀ ਉਹ ਸੋਸ਼ਲਿਸਟ ਹੈ ਜਾਂ ਕੁਛ ਹੈ, ਬਟ ਉਹਨਾਂ ਦੀ ਪੋਲਿਸੀ ਹੈ ਦੁਨੀਆ ਭਰ ਦੇ ਵਿੱਚ ਜਿਹੜੀ ਉਹਨਾਂ ਦੀ ਪ੍ਰੈਸ 'ਤੇ ਵੀ ਜਿਹੜੀ ਰੋਕ ਹੈ ਜਾਂ ਸੈਂਸਰਸ਼ਿਪ ਹੈ, ਉਹ ਬਹੁਤ ਜ਼ਿਆਦਾ ਸਖਤ ਹੈ।
ਹਾਂ ਹਾਂ
ਤਾਂ ਕਿਸੇ ਵੀ ਤਰ੍ਹਾਂ ਜੇ ਵਰਲਡ ਆਰਡਰ 'ਤੇ ਉਹ ਹਾਵੀ ਹੁੰਦਾ ਤਾਂ ਪੂਰੀ ਦੁਨੀਆ ਲਈ ਇਹ ਨੁਕਸਾਨ ਹੁੰਦਾ ਉਸਦਾ।
ਹਾਂ ਹਾਂ।
ਭਾਈ ਸਾਹਿਬ ਜੀ, ਇੱਕ ਸਵਾਲ ਜਿਹੜਾ ਮੇਰੇ ਮਨ ਦੇ ਵਿੱਚ ਆ ਰਿਹਾ ਵਾ, ਮੈਂ ਆਪ ਜੀ ਨਾਲ ਸ਼ੇਅਰ ਕਰਨਾ ਚਾਹੁੰਦਾ ਵਾਂ ਵੀ ਉਹ ਸਵਾਲ ਕੋਈ ਵੀ ਨਹੀਂ ਕਰਦਾ। ਅਮਰੀਕਾ ਜਿਹੜੀ ਕੰਟਰੀ ਆ, ਅਮਰੀਕਾ ਕੰਟਰੀ ਜਿਹੜੀ ਸਾਰੀ ਦੀ ਸਾਰੀ ਡਿਵੈਲਪ ਜਿਹੜੀ ਹੋਈ ਆ ਜਾਂ ਵਸੀ ਬਣੀ ਜਿਹੜੀ ਆ, ਉਹ ਪ੍ਰਵਾਸੀਆਂ ਦੇ ਸਿਰ 'ਤੇ ਆ। ਮੰਨ ਲਓ ਵੀ ਬਸਤੀਵਾਦ ਦੇ ਸਮੇਂ 'ਤੇ ਲਾ ਲਓ, 700-800 ਸਾਲ ਪਹਿਲੋਂ ਇਹ ਸਾਰੇ ਹੀ ਸਾਰੇ ਪ੍ਰਵਾਸ ਕਰਕੇ ਹੀ ਗਏ ਨੇ ਯੂਰਪ ਤੋਂ, ਜਿੰਨੇ ਵੀ ਲੋਕ ਉਹ ਇਸ ਟਾਈਮ ਜਿਨ੍ਹਾਂ ਦਾ ਉੱਥੇ ਰਾਜ ਆ, ਬੋਲਬਾਲਾ ਵਾ, ਠੀਕ ਹੈ ਜੀ।
ਬਿਲਕੁਲ।
ਜਿਹੜੇ ਉੱਥੋਂ ਦੇ ਮੂਲ ਨਿਵਾਸੀ ਨੇ ਉਹ ਵਿਚਾਰੇ ਤੇ ਬਿਲਕੁਲ ਅਲੱਗ ਥਲੱਗ ਪਏ ਹੋਏ ਨੇ, ਉਹਨਾਂ ਕੋਲ ਕੋਈ ਪਾਵਰ ਨਹੀਂ ਗੀ। ਪਰ ਉਹੀ ਜਿਹੜੇ ਪ੍ਰਵਾਸੀ ਆਪ ਕਿਸੇ ਟਾਈਮ 'ਤੇ ਪ੍ਰਵਾਸੀ ਸਨ, ਅੱਜ ਉਹ ਪ੍ਰਵਾਸੀਆਂ ਦਾ ਇੰਨਾ ਜ਼ਿਆਦਾ ਵਿਰੋਧ ਕਰ ਰਹੇ ਨੇ ਤੇ ਇੱਥੇ ਕੋਈ ਸਵਾਲ ਹੀ ਨਹੀਂ ਖੜਾ ਕਰਦਾ।
ਨਹੀਂ, ਇਹ ਤਾਂ ਬਿਲਕੁਲ ਮਤਲਬ ਗੱਲ ਕਰਨ ਵਾਲੀ ਵੀ ਹੈ ਵੀ ਅਮਰੀਕਾ ਖੁਦ ਹੀ ਪ੍ਰਵਾਸੀਆਂ ਦੇ ਸਿਰ 'ਤੇ ਹੀ ਬਣਿਆ ਹੈ, ਪ੍ਰਵਾਸੀਆਂ ਨੇ ਹੀ ਬਣਾਇਆ ਮੌਜੂਦਾ ਅਮਰੀਕਾ।
ਜੀ।
ਅਤੇ ਇੱਕ ਟਾਈਮ ਤਾਂ ਇਹ ਨਿਯਮ ਸੀਗਾ ਵੀ ਜਿਹੜਾ ਅਮਰੀਕਾ ਦੇ ਵਿੱਚ ਐਂਟਰ ਕਰ ਜਾਂਦਾ ਹੈ, ਅਮਰੀਕਾ ਉਹਨੂੰ ਡਿਪੋਰਟ ਨਹੀਂ ਸੀ ਕਰ ਸਕਦਾ ਵੀ ਜਦ ਤੱਕ ਉਹ ਕੋਈ ਕ੍ਰਿਮੀਨਲ ਨਾ ਹੋਵੇ ਜਾਂ ਕੁਛ ਅਮਰੀਕਾ ਦੇ ਖਿਲਾਫ ਐਕਟੀਵਿਟੀ ਨਾ ਕਰੇ, ਉਦੋਂ ਤੱਕ ਉਹ ਉਹਨੂੰ ਡਿਪੋਰਟ ਨਹੀਂ ਸੀ ਕਰਦਾ।
ਜੀ। ਹਾਂ ਹਾਂ
ਪਰ ਇਹ ਟਰੰਪ ਨੇ ਜਿਹੜਾ ਫੈਸਲਾ ਲਿਆ, ਇਹਦਾ ਵਿਦਇਨ ਅਮਰੀਕਾ 'ਚ ਹੀ ਵੱਡਾ ਵਿਰੋਧ ਹੋ ਰਿਹਾ।
ਹਾਂ ਹਾਂ ਹਾਂ
ਅਮਰੀਕਾ ਦੇ ਮਤਲਬ ਕੁਛ ਮਤਲਬ ਦੱਸਿਆ ਜਾ ਰਿਹਾ ਵੀ ਉੱਥੇ ਇਸ ਬਾਰੇ ਵਿਰੋਧ ਵੀ ਬਰਾਬਰ ਦਾ ਹੀ ਹੋ ਰਿਹਾ ਇਸ ਪੋਲਿਸੀ 'ਤੇ।
ਹਾਂ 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 ਹਾਂ
ਤਾਂ ਬਾਕੀ ਇਹ ਵੀ ਗੱਲ ਹੈ ਕਿ ਇਕੱਲਾ ਟਰੰਪ ਸਿੱਧਾ ਕੋਈ ਕਾਨੂੰਨ ਨਹੀਂ ਬਦਲ ਸਕਦਾ।
ਹਾਂ ਹਾਂ
ਠੀਕ ਹੈ, ਕੁਛ ਦੇਰ ਲਈ ਪਾਲਿਸੀਆਂ ਕੁਛ ਉਹ ਕਰੂਗਾ, ਬਟ ਓਵਰਆਲ ਜੇ ਕਹਿ ਦਈਏ ਵੀ ਅਮਰੀਕਾ ਦਾ ਕਾਨੂੰਨ ਹੀ ਬਦਲ ਦਊਗਾ ਉਹ, ਤਾਂ ਇਸ ਤਰ੍ਹਾਂ ਕਰਨਾ ਬਹੁਤ ਔਖਾ ਹੈ।
ਹਾਂ ਹਾਂ, ਬਿਲਕੁਲ
ਅਤੇ ਵਿਦਇਨ ਅਮਰੀਕਾ ਤੋਂ ਇਸ ਦੇ ਵਿੱਚ ਡਿਬੇਟ ਚੱਲ ਰਹੀ ਹੈ, ਇਸ 'ਤੇ ਸਵਾਲ ਹੋ ਰਹੇ ਆ, ਬਟ ਉਸ ਚੀਜ਼ ਨੂੰ ਕੋਈ ਛੂਹ ਵੀ ਨਹੀਂ ਰਿਹਾ। ਆਪਣੇ ਖਾਸ ਕਰ ਇੱਧਰ ਭਾਰਤੀ ਮੀਡੀਆ 'ਚ ਤਾਂ ਇਸ ਬਾਰੇ ਕੋਈ ਗੱਲਬਾਤ ਹੀ ਨਹੀਂ ਹੈ।
ਹਾਂ, ਬਿਲਕੁਲ ਕਰਨੀ ਚਾਹੀਦੀ। ਵੇਖੋ, ਜਿੰਨੇ ਦੇਸ਼ਾਂ ਦੇ ਵਿੱਚ ਡਿਪੋਰਟ ਹੋ ਕੇ ਜਾ ਰਹੇ ਨੇ, ਮੈਂ ਕਹਿੰਦਾ ਵੀ ਸਾਰਿਆਂ ਦੇਸ਼ਾਂ ਨੂੰ ਇੱਕ ਗੱਲ ਕਰਨੀ ਚਾਹੀਦੀ ਆ, ਠੋਕ ਵਜਾ ਕੇ ਕਰਨੀ ਚਾਹੀਦੀ ਆ ਵੀ ਤੁਸੀਂ ਆਪ ਵੀ ਕਿਸੇ ਟਾਈਮ 'ਤੇ ਪ੍ਰਵਾਸੀ ਸੋ ਤਾਂ ਅੱਜ ਤੁਸੀਂ ਪ੍ਰਵਾਸੀਆਂ ਨਾਲ ਇੰਨੀ ਨਫ਼ਰਤ ਕਰ ਰਹੇ ਹੋ ਜਾਂ ਉਹਨਾਂ ਨੂੰ ਬਾਹਰ ਕੱਢਣ ਡਏ ਹੋ ਮੰਨ ਲਓ, ਤੇ ਇਹ ਉਦੋਂ ਤੁਸੀਂ ਵੀ ਨਵੇਂ ਖੇਤੀ ਦੇ ਚੱਕਰ 'ਚ ਜਾਂ ਨਵੇਂ ਆਪਣਾ ਰੋਜ਼ਗਾਰ ਚਲਾਉਣ ਦੇ ਚੱਕਰ 'ਚ ਜਾਂ ਆਪਣੇ ਆਪ ਨੂੰ ਸਰਵਾਈਵ ਕਰਨ ਦੇ ਚੱਕਰ 'ਚ ਹੀ ਉੱਥੇ ਪਹੁੰਚੇ ਹੋ। ਤਾਂ ਅੱਜ ਦੇ ਲੋਕ ਜਿਹੜੇ ਆ, ਚਲੋ ਥੋੜ੍ਹਾ ਜਿਹਾ ਬਦਲ ਗਿਆ ਵਾ, ਮੰਨ ਲਓ ਵੀ ਚੀਜ਼ਾਂ ਬਦਲ ਗਈਆਂ ਨੇ, ਪਰ ਅੱਜ ਵੀ ਲੋਕ ਸਰਵਾਈਵ ਕਰਨ ਵਾਸਤੇ ਜਾ ਰਹੇ ਨਾ, ਇੱਥੇ ਨਹੀਂ ਕਿਸੇ ਦਾ ਸਰਦਾ ਤਾਂ ਫਿਰ ਉਹ ਕਹਿੰਦਾ ਵੀ ਚਲੋ ਅਸੀਂ ਅਮਰੀਕਾ ਚਲੇ ਜਾਂਦੇ ਹਾਂ। ਪੈਸੇ ਲਾ ਕੇ ਵੀ ਜਾ ਰਹੇ ਨੇ, ਜਾਨ ਆਪਣੀ ਲਾ ਕੇ ਜਾ ਰਹੇ ਨੇ, ਕਈ ਰਾਹ 'ਚ ਹੀ ਵਿਚਾਰੇ ਮਰ ਜਾਂਦੇ, ਤੁਸੀਂ ਵੇਖਿਆ ਹੀ ਨੇ ਖਬਰਾਂ ਸਾਰੀਆਂ। ਹਾਂਜੀ, ਤੇ ਫਿਰ ਇਸ ਤਰੀਕੇ ਨਾਲ ਇੰਨਾ ਬੇਕਿਰਕ ਹੋ ਜਾਂਦਾ ਅਮਰੀਕਾ ਤੇ ਇੱਥੇ ਸਵਾਲ ਹੀ ਕੋਈ ਨਹੀਂ ਕਰਦਾ।
ਹੂੰ ਹੂੰ ਹੂੰ
ਮੈਂ ਤਾਂ ਇਹ ਗੱਲ ਕਰ ਰਿਹਾ ਸਾਂ ਜੀ।
ਦੇਖੋ, ਇਹਦੀਆਂ ਦੋ ਦੋ ਗੱਲਾਂ ਹੋਰ ਵੀ ਹੈ ਨਾ।
ਜੀ।
ਇੱਕ ਅਮਰੀਕਾ ਦੇ ਵਿੱਚ ਜਿਹੜਾ ਪ੍ਰਵਾਸੀ ਪੱਕਾ ਹੋ ਗਿਆ, ਉਹ ਤਾਂ ਤੁਸੀਂ ਈਵਨ ਇਹ ਵੀ ਦੇਖ ਲਓ ਵੀ ਈਵਨ ਆਪਣੇ ਪੰਜਾਬੀ ਆ ਜਿਹੜੇ ਕੈਨੇਡਾ ਜਾਂ ਇੰਗਲੈਂਡ 'ਚ ਵੀ ਪੱਕੇ ਹੋ ਜਾਂਦੇ ਆ, ਤਾਂ ਨਵੇਂ ਬੱਚਿਆਂ ਨੂੰ ਰੋਕਦੇ ਆ।
ਜੀ। ਜੀ। ਹਾਂ
ਇੱਕ ਗਲੋਬਲ ਲੈਵਲ 'ਤੇ ਆਪਾਂ ਦੇਖਦੇ ਹਾਂ ਵੀ ਰੁਜ਼ਗਾਰ ਕ੍ਰਾਈਸਿਸ ਵੀ ਹੈਗਾ ਕਿਤੇ ਨਾ ਕਿਤੇ, ਅਤੇ ਉਸ ਚੀਜ਼ 'ਚੋਂ ਵੀ ਝਲਕਦਾ।
ਜੀ।
ਦੂਸਰੀ ਗੱਲ, ਜਿਹੜੀ ਵਰਲਡ ਵਾਈਡ ਇਨਫਲੇਸ਼ਨ ਆਈ ਹੈ ਨਾ, ਉਸਨੇ ਵੀ ਮਤਲਬ ਦੁਨੀਆ ਦੇ ਫਾਈਨੈਂਸ਼ੀਅਲ ਸਿਹਤ ਨੂੰ ਇੱਕ ਡਿਸਟਰਬ ਕੀਤਾ ਹੈ।
ਹੂੰ ਹੂੰ ਜੀ।
ਉਹਦੇ ਵਿੱਚੋਂ ਸਰਕਾਰਾਂ ਸਿਰਫ ਪਹਿਲਾਂ ਆਪਣੇ ਬੰਦਿਆਂ ਦਾ ਹਿੱਤ ਦੇਖ ਰਹੀਆਂ ਅਤੇ ਉਸ ਕਰਕੇ ਸਥਾਨਕ ਤੌਰ 'ਤੇ ਮਤਲਬ ਉਹਨਾਂ ਨੂੰ ਇੱਕ ਸਮਰਥਨ ਵੀ ਮਿਲਦਾ ਪਿਆ ਕਿਸੇ ਹੱਦ ਤੱਕ।
ਹੂੰ
ਤੁਸੀਂ ਮਤਲਬ ਇਸ ਚੀਜ਼ ਨੂੰ ਇਸ ਤਰ੍ਹਾਂ ਕਹਿ ਸਕਦੇ ਹੋ ਵੀ ਜਿੱਦਾਂ ਪੰਜਾਬ ਹੈ, ਪੰਜਾਬ ਦੇ ਵਿੱਚ ਮਤਲਬ ਇਮੀਗ੍ਰੈਂਟਸ ਪੁਰਾਣੇ ਆਉਂਦੇ ਰਹੇ ਹੈ, ਪਰ ਅੱਜ ਦੇ ਦੌਰ ਦੇ ਵਿੱਚ ਇਹ ਹੋ ਗਿਆ ਕਿ ਪੰਜਾਬ ਦਾ ਸਥਾਨਕ ਬੰਦਾ ਇਹਦਾ ਆਬਾਦੀ ਦਾ ਸੰਤੁਲਨ ਵਿਗੜ ਰਿਹਾ, ਤਾਂ ਉਸੇ ਤਰ੍ਹਾਂ ਦਾ ਇੱਕ ਖਦਸ਼ਾ ਪੰਜਾਬ 'ਚ ਵੀ ਖੜ੍ਹਾ ਹੋ ਗਿਆ, ਠੀਕ ਹੈ ਨਾ?
ਜੀ ਜੀ। ਹਾਂ ਹਾਂ ਹਾਂਜੀ। ਪਰ ਅਸੀਂ ਪੰਜਾਬ ਤੇ ਅਮਰੀਕਾ ਨੂੰ ਕਿਸ ਤਰੀਕੇ ਨਾਲ ਕੰਪੇਅਰ ਕਰ ਸਕਦੇ ਹਾਂ, ਮਤਲਬ ਕਿ?
ਤਾਂ ਇਸ ਨਹੀਂ, ਉਹ ਇਸ ਤਰ੍ਹਾਂ ਨਹੀਂ ਕਰ ਰਿਹਾ ਮੈਂ, ਇੱਕ ਮੁਲਕ ਦੇ ਤੌਰ 'ਤੇ ਨਹੀਂ ਕਰ ਰਿਹਾ, ਇੱਕ ਖਿੱਤੇ ਦੀ ਆਈਡੈਂਟੀਟੀ ਦੇ ਤੌਰ 'ਤੇ ਮੈਂ ਗੱਲ ਕਰਦਾ ਪਿਆ ਵੀ ਜਿਹੜਾ ਇੱਕ ਗਲੋਬਲੀ ਟਰੈਂਡ ਹੈ, ਉਹ ਇਕੱਲਾ ਅਮਰੀਕਾ 'ਚ ਹੀ ਨਹੀਂ ਹੈ, ਉਹ ਤੁਸੀਂ ਦੇਖ ਲਓ ਫਰਾਂਸ 'ਚ ਵੀ ਹੋ ਰਿਹਾ, ਉਹ ਜਰਮਨ 'ਚ ਵੀ ਹੋ ਰਿਹਾ, ਯੂਰਪ ਦੇ ਹੋਰ ਹਿੱਸਿਆਂ 'ਚ ਵੀ ਹੋਣ ਲੱਗ ਗਿਆ ਉਸ ਤਰ੍ਹਾਂ ਦਾ।
ਹਾਂ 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 ਹਾਂ
ਤਾਂ ਮਤਲਬ ਇਮੀਗ੍ਰੈਂਟਸ ਨੂੰ ਲੈ ਕੇ ਜਿਹੜਾ ਇੱਕ ਰੋਸ ਹੈ, ਉਹ ਅਸਲ 'ਚ ਜਿਹੜੀ ਹੈ ਫਾਈਨੈਂਸ਼ੀਅਲ ਜਿਹੜੀ ਕ੍ਰਾਈਸਿਸ ਹੈ, ਉਹਦੇ ਵਿੱਚੋਂ ਨਿਕਲ ਰਿਹਾ।
ਹਾਂ ਹਾਂ ਜੀ।
ਦੁਨੀਆ ਦੇ ਵਿੱਚ ਮਤਲਬ ਫਾਈਨੈਂਸ਼ੀਅਲ ਤੌਰ 'ਤੇ ਇੱਕ ਵੱਡਾ ਕ੍ਰਾਈਸਿਸ ਆ ਰਿਹਾ।
ਹਾਂ
ਯੂਕਰੇਨ ਵਾਰ ਨੇ ਜਿਹੜੀ ਇਨਫਲੇਸ਼ਨ ਲਿਆਂਦੀ ਹੈ ਯੂਰਪ 'ਚ, ਉਸ ਚੀਜ਼ ਨੇ ਕਈ ਜਗ੍ਹਾ ਮਤਲਬ ਸਥਾਨਕਤਾ ਦੇ ਮਸਲੇ ਨੂੰ ਤਕੜਾ ਕੀਤਾ।
ਹਾਂ ਹਾਂ ਹਾਂ
ਅਤੇ ਇਹੀ ਕਾਰਨ ਹੈ ਕਿ ਮਤਲਬ ਈਵਨ ਤੁਸੀਂ ਦੇਖ ਲਓ ਵੀ ਕੈਨੇਡਾ ਹੈ, ਕੈਨੇਡਾ ਨੇ ਵੀ ਜਿਹੜਾ ਫੈਸਲਾ ਲੈਣਾ ਪਿਆ, ਨਿਯਮ ਸਖਤ ਕੀਤੇ ਹੈ।
ਹਾਂ ਹਾਂ
ਅਖੀਰਕਾਰ ਤਾਂ ਉਹਨਾਂ ਦਾ ਮਸਲਾ ਇਹ ਹੈ ਵੀ ਉੱਥੇ ਕਿਉਂਕਿ ਬੇਰੁਜ਼ਗਾਰੀ ਵੱਧ ਰਹੀ ਹੈ ਅਤੇ ਕੰਮਕਾਰ ਦੇ ਵਿੱਚ ਮਤਲਬ ਜ਼ਿਆਦਾ ਬੰਦਿਆਂ ਦਾ ਆ ਜਾਣਾ, ਇੱਕ ਉਹਨਾਂ ਦੀ ਹੋ ਸਕਦਾ ਸਟੇਟ ਪੋਲਿਸੀ 'ਤੇ ਵੀ ਇੱਕ ਫਰਕ ਹੈ ਕਿ ਪਹਿਲਾਂ ਉਹਨਾਂ ਨੇ ਤੈਅ ਨਹੀਂ ਕੀਤਾ, ਉਹ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਰੋਸ ਆ ਜਾਂਦਾ ਅਤੇ ਉਸ ਤਰ੍ਹਾਂ ਦੀ ਪੋਲਿਸੀ ਬਣ ਜਾਂਦੀ ਹੈ।
ਹਾਂ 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 ਜੀ ਜੀ ਜੀ। ਇਹ
ਪਰ ਇਹ ਚੀਜ਼ ਵੀ ਸਥਾਨ ਪਰਮਾਨੈਂਟ ਨਹੀਂ ਆਪਾਂ ਇਸ ਚੀਜ਼ ਨੂੰ ਕਹਿ ਸਕਦੇ, ਕਿਉਂਕਿ
ਜੀ ਪਰਮਾਨੈਂਟ ਨਹੀਂ ਕਹਿ ਸਕਦੇ, ਪਰ ਇਹ 'ਚ ਜਿਹੜਾ ਮੈਂ ਸਮਝਦਾ ਵੀ ਲਾਸਟ ਜਿਹਦਾ ਕਨਕਲੂਜਨ ਅਸੀਂ ਕੱਢਣਾ ਹੋਏ, ਜਿਵੇਂ ਸਾਡਾ ਲੋਕਤੰਤਰ ਕਹਿ ਦਿੰਦੇ ਹਾਂ ਵੀ ਲੋਕਤੰਤਰ ਹੀ ਹੈ, ਸਭ ਦੇਸ਼ਾਂ ਦੇ ਵਿੱਚ ਲੋਕਤੰਤਰ ਮੰਨਿਆ ਜਾਂਦਾ, ਵੋਟਾਂ ਦੀ ਰਾਜਨੀਤੀ ਕਹਿ ਸਕਦੇ ਹਾਂ ਅਸੀਂ ਇਹਨੂੰ, ਹੈ ਨਾ ਜੀ, ਵੀ ਵੋਟਾਂ ਲੈਣ ਦੇ ਪ੍ਰੈਸ਼ਰ ਹੇਠ ਹੀ ਆ ਜਾਂਦੀਆਂ ਨੇ ਸਰਕਾਰਾਂ।
ਹੂੰ ਹੂੰ
ਹੋ ਸਕਦਾ ਸਰਕਾਰਾਂ ਕੋਲ ਇਹ ਚੀਜ਼ਾਂ ਤਾਂ ਸੋਚਦੀਆਂ ਹੋਣਗੀਆਂ ਹਰ ਚੀਜ਼ ਦੇ ਉੱਤੇ, ਪਰ ਉਹਨੂੰ ਇੱਕ ਧਿਰ ਨੂੰ ਖੁਸ਼ ਕਰਨ ਵਾਸਤੇ ਵੀ ਇਹੋ ਜਿਹੇ ਫੈਸਲੇ ਲੈਣੇ ਪੈਂਦੇ ਹੋਣਗੇ।
ਬਿਲਕੁਲ ਇਹ ਹੋ ਜਾਂਦਾ ਹੈ, ਇਹ ਹੋ ਜਾਂਦਾ, ਬਟ ਫਿਰ ਵੀ ਕਈ ਕਈ ਜਗ੍ਹਾ ਕੁਛ ਮਜਬੂਰੀਆਂ ਵੀ ਆ ਜਾਂਦੀਆਂ। ਇੱਕ ਵੋਟ ਬੈਂਕ ਦੀ ਪੋਲੀਟਿਕਸ ਆਪਾਂ ਹਰ ਜਗ੍ਹਾ ਨਹੀਂ ਕਹਿ ਸਕਦੇ, ਪਰ ਕਿਤੇ ਜਿਸ ਤਰ੍ਹਾਂ ਦੀ ਮਤਲਬ
ਹੂੰ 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 ਹੂੰ
ਯੂਕਰੇਨ ਵਾਰ ਨੇ ਹਾਲਤ ਕਰ ਦਿੱਤੀ ਹੈ ਨਾ ਦੁਨੀਆ ਦੇ ਮੁਲਕਾਂ ਦੇ ਵਿੱਚ, ਖਾਸ ਕਰ ਯੂਰਪ ਦੇ ਵਿੱਚ ਇਨਫਲੇਸ਼ਨ ਬਹੁਤ ਜ਼ਿਆਦਾ ਆ ਗਈ ਹੈ।
ਜੀ।
ਤਾਂ ਇਸ ਕਰਕੇ ਮਤਲਬ ਕਿਤੇ ਨਾ ਕਿਤੇ ਸਖਤ ਫੈਸਲੇ ਵੀ ਆਉਣ ਲੱਗ ਗਏ ਹੈ। ਉਹਨਾਂ ਨੂੰ ਆਪਾਂ ਪਿਓਰਲੀ VOTING politics ਨਹੀਂ ਕਹਿ ਸਕਦੇ, ਜਿੱਦਾਂ ਆਪਣੇ ਮਤਲਬ ਭਾਰਤ ਜਾਂ ਪਾਕਿਸਤਾਨ 'ਚ ਮਸਲੇ ਬਣਦੇ ਆ, ਯੂਰਪ ਜਾਂ ਅਮਰੀਕਾ 'ਚ ਬਿਲਕੁਲ ਉਸ ਤਰ੍ਹਾਂ ਦੇ ਨਹੀਂ ਹੈ।
ਹੂੰ ਹੂੰ ਹਾਂਜੀ ਹਾਂਜੀ।
ਉਹ ਆ ਰਹੇ ਹੈ ਕਿਉਂਕਿ ਉਹਨਾਂ ਦੀ ਇਕੋਨਮੀ ਡਾਊਨ ਜਾ ਰਹੀ ਹੈ।
ਹੂੰ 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 ਭਾਈ ਸਾਹਿਬ ਜੀ, ਚਲੋ ਕਾਫੀ ਲੰਮੀਆਂ ਗੱਲਾਂ ਹੋ ਗਈਆਂ ਨੇ, ਮੈਂ ਲਾਸਟ ਦੇ ਵਿੱਚ ਇੱਕ ਗੱਲ ਦੇ ਉੱਤੇ ਮਾਫੀ ਚਾਹਾਂਗਾ ਫਿਰ ਆਪ ਜੀ ਤੋਂ। ਜਿਵੇਂ ਹੁਣ ਇੱਥੋਂ ਪ੍ਰਵਾਸ ਹੋ ਰਿਹਾ ਇੰਡੀਆ ਦੇ ਵਿੱਚੋਂ, ਭਾਰਤ ਦੇ ਵਿੱਚੋਂ ਪ੍ਰਵਾਸ ਹੋ ਰਿਹਾ ਵਾ, ਇਹਦਾ ਜ਼ਿੰਮੇਵਾਰ, ਅਸਲ ਜ਼ਿੰਮੇਵਾਰ ਜਿਹੜਾ ਵਾ ਤੁਸੀਂ ਕਿਹਨੂੰ ਮੰਨਦੇ ਹੋ?
ਦੇਖੋ, ਅਸਲ 'ਚ ਤਾਂ ਜਿਹੜਾ ਜ਼ਿੰਮੇਵਾਰ ਹੈ ਉਹ ਇੱਕ ਤਰ੍ਹਾਂ ਦਾ ਜੇ ਪ੍ਰਵਾਸ ਹੋ ਰਿਹਾ ਇਸ ਮੁਲਕ ਤੋਂ, ਤਾਂ ਸਟੇਟ ਪਾਲਿਸੀ ਵੀ ਹੈ ਇੱਕ ਤਰ੍ਹਾਂ ਦੇ।
ਹਾਂ
ਅਸੀਂ ਨਾਕਾਮ ਮੁਲਕ ਰਹੇ ਹਾਂ, ਸਾਡੀਆਂ ਇਕੋਨਮੀਆਂ ਨਾਕਾਮ ਰਹੀਆਂ, ਇਸੇ ਕਰਕੇ ਪ੍ਰਵਾਸ ਹੋ ਰਿਹਾ।
ਹਾਂ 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 ਹਾਂ
ਜੇ ਮੰਨ ਲਓ ਕਿ ਆਪਾਂ ਕਹਿੰਦੇ ਹਾਂ ਵੀ ਈਵਨ ਪੰਜਾਬ ਹੀ ਹੈ, ਦੁਨੀਆ ਦਾ ਸਭ ਤੋਂ ਫਰਟਾਈਲ ਖੇਤਰ ਹੈ, ਇੱਥੇ ਉਹ ਮਤਲਬ ਤਿੰਨ ਤਿੰਨ ਉਪਜਾਂ ਮਿਲਦੀਆਂ, ਦੁਨੀਆ ਦੇ ਵਿੱਚ ਇੱਕ ਜਾਂ ਦੋ ਫਸਲਾਂ ਹੀ ਲੈਂਦੇ ਆ ਸਾਲ ਦੀਆਂ, ਠੀਕ ਹੈ।
ਹਾਂ ਹਾਂ। ਮਤਲਬ ਜੀ ਸਿੱਧੇ ਤੌਰ ਤੇ ਜੇ ਕਹਿਣਾ ਹੋਵੇ ਤੇ ਜਿਹੜੀ ਸੱਤਾਧਾਰੀ ਸੱਤਾ ਧਿਰ ਆ ਉਹੀ ਜ਼ਿੰਮੇਵਾਰ ਮੰਨੀ ਜਾ ਸਕਦੀ ਹੈ।
ਤੇ ਉਸ ਸੱਤਾ ਧਿਰ ਕੀ, ਪੂਰਾ ਪੋਲੀਟੀਕਲ ਸਿਸਟਮ ਹੀ ਹੈ ਇਹਨਾਂ ਦਾ ਜਿਹੜਾ ਹੈ ਇੱਕ ਨਾਕਾਮੀ ਤਰਫ ਵੱਧ ਗਿਆ। ਸੱਤਾ ਧਿਰ ਦੇ ਨਾਲ ਨਾਲ ਐਡਮਿਨਿਸਟ੍ਰੇਸ਼ਨ ਜਿਹੜੀਆਂ ਪਾਲਿਸੀਜ਼ ਹੈ ਉਹ ਇੱਥੇ ਦੇ ਲੋਕਾਂ ਨੂੰ ਰੋਕ ਨਹੀਂ ਸਕਿਆ।
ਹੂੰ
ਤੁਸੀਂ ਇਹ ਇੱਕ ਟਾਈਮ ਲਈ ਮਤਲਬ ਇਹ ਸੋਚ ਲਓ ਕਿ ਜੇਕਰ ਦੁਨੀਆ ਦੇ ਵਿੱਚ ਯੂਰਪ ਜਾਂ ਅਮਰੀਕਾ ਦੁਬਾਰਾ ਬਾਰਡਰ ਨਿਯਮਾਂ 'ਚ ਢਿੱਲ ਦੇ ਦਿੰਦਾ ਜਾਂ ਸੌਖੇ ਵੀਜ਼ਾ ਨਿਯਮ ਆ ਜਾਂਦੇ ਆ, ਤਾਂ ਮੈਨੂੰ ਲੱਗਦਾ ਵੀ ਸਿਰਫ ਪੰਜਾਬ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚੋਂ ਜਿੱਦਾਂ ਕਿ ਮਾਈਗ੍ਰੇਸ਼ਨ ਹੋ ਰਹੀ ਹੈ ਇੱਕਦਮ ਹੀ ਹੋ ਜਾਊਗੀ।
ਹੂੰ ਹੂੰ ਹੂੰ
ਤਾਂ ਆਪਾਂ ਨੂੰ ਇਹ ਲੱਗਦਾ ਪਿਆ ਵੀ ਸਟੇਟ ਪਾਲਿਸੀਜ਼ ਜਿਹੜੀਆਂ ਹੈਗੀਆਂ ਉਹ ਕਿਤੇ ਨਾ ਕਿਤੇ ਸਧਾਰਨ ਜਿਹੜਾ ਸਿਟੀਜ਼ਨ ਹੈ ਉਹਦੀ ਜੀਵਨ ਪੱਧਰ ਉੱਚਾ ਨਹੀਂ ਚੱਕ ਸਕੀਆਂ, ਜਿਸ ਕਰਕੇ ਉਹਦੇ ਵਿੱਚ ਇੱਕ ਰੋਸ ਹੈ ਤੇ ਉਹ ਇੱਥੋਂ ਭੱਜਣਾ ਚਾਹੁੰਦਾ ਹੈ।
ਹੂੰ ਹੂੰ
ਦੂਜੇ ਪਾਸੇ ਇਹ ਵੀ ਹੈ ਕਿ ਭਾਰਤ ਦੇ ਵਿੱਚੋਂ ਸਿਰਫ ਗਰੀਬ ਜਾਂ ਮੱਧ ਵਰਗੀ ਨਹੀਂ ਜਾ ਰਿਹਾ, ਇੱਥੋਂ ਜਿਹੜਾ ਵੱਡਾ ਅਮੀਰ ਬੰਦਾ ਹੈ ਜਾਂ ਜਿਹੜਾ ਤਕੜਾ ਕਾਰਪੋਰੇਟ ਹੈ ਉਹ ਵੀ ਇੱਥੋਂ ਭੱਜ ਰਿਹਾ।
ਹੂੰ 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 ਹੂੰ।
ਤਾਂ ਇਸ ਕਰਕੇ ਕਿਤੇ ਨਾ ਕਿਤੇ ਸਟੇਟ ਪਾਲਿਸੀ ਜਾਂ ਸਟੇਟ ਦੀ ਸਟਰਕਚਰ ਦੇ ਵਿੱਚੋਂ ਹੀ ਇੱਕ ਨਾਕਾਮੀ ਹੈ, ਤੇ ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਲਾਲਚ 'ਚ ਜਾ ਰਿਹਾ ਇੰਡੀਵਿਜੂਅਲ।
ਜੀ।
ਤੁਹਾਡਾ ਸਟੇਟ ਆਪਣੇ ਬੱਚਿਆਂ ਨੂੰ ਰੋਜ਼ਗਾਰ ਨਹੀਂ ਦੇ ਪਾ ਰਿਹਾ, ਤੁਹਾਡੇ ਇੰਪਲੋਇਮੈਂਟ ਦੀ ਤੁਸੀਂ ਉਹ ਨਹੀਂ ਕਰ ਪਾ ਰਹੇ, ਪੈਦਾ ਨਹੀਂ ਕਰ ਰਹੇ, ਇਸ ਕਰਕੇ ਲੋਕ ਜਾ ਰਹੇ ਆ ਇੱਥੋਂ।
ਹੂੰ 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 ਹੂੰ। ਭਾਈ ਸਾਹਿਬ, ਸਰਕਾਰਾਂ ਸਿੱਧੇ ਤੌਰ ਤੇ ਜਵਾਬਦੇਹ ਨੇ ਇਸ ਦੀਆਂ, ਤੇ ਹੁਣ ਜੇ ਇਹ ਤੋਂ ਹੀ ਇੱਕ ਸਵਾਲ ਪੈਦਾ ਹੋ ਜਾਂਦਾ ਵਾ ਵੀ ਸਰਕਾਰ ਤੋਂ ਇਹ ਕਿਹਾ ਜਾ ਸਕਦਾ ਵਾ ਵੀ ਸੂਬਾ ਗੌਰਮੈਂਟ ਅਤੇ ਸੈਂਟਰ ਗੌਰਮੈਂਟ, ਜਿਵੇਂ ਹੁਣ ਜਿਹੜੇ ਲੋਕ ਗਏ ਸਨ ਉੱਥੇ ਉਹਨਾਂ ਦਾ ਜੋ ਨੁਕਸਾਨ ਹੋਇਆ ਵਾ, ਮੰਨ ਲਓ ਕਿਸੇ ਨੇ 50 ਲੱਖ ਲਾਇਆ, ਕਿਸੇ ਨੇ ਕਰੋੜ ਰੁਪਈਆ ਵੀ ਲਾਇਆ ਵਾ, ਕਿਸੇ ਨੇ 80 ਲੱਖ ਵੀ ਲਾਇਆ, ਤਾਂ ਉਹਦਾ ਫਿਰ ਕੰਪਨਸੇਸ਼ਨ ਜਿਹੜਾ ਵਾ ਇਹ ਸੂਬਾ ਸਰਕਾਰ ਤੇ ਸੈਂਟਰ ਸਰਕਾਰ ਨੂੰ ਮਿਲ ਕੇ ਉਹਨਾਂ ਦਾ ਪੂਰਾ ਕਰਨਾ ਚਾਹੀਦਾ ਤਾਂ ਕਿ ਉਹ ਜਿਹੜੇ ਵਾਪਸ ਆਏ ਨੇ ਇੱਥੇ ਕੋਈ ਨਾ ਕੋਈ ਆਪਣਾ ਰੋਜ਼ਗਾਰ ਕਰ ਸਕਣ ਜਾਂ ਆਪਣੀ ਜ਼ਮੀਨ ਜੇ ਗਹਿਣੇ ਪਾ ਗਏ ਹਨ ਜ਼ਮੀਨ ਛੁਡਾ ਸਕਣ।
ਦੇਖੋ, ਹੁਣ ਜਿਹੜੇ ਬੰਦੇ ਤਾਂ ਗਏ ਆ ਇਲੀਗਲੀ ਡੋਂਕੀ ਰੂਟ ਤੋਂ, ਕੋਈ ਸਰਕਾਰ, ਕੋਈ ਵੀ ਸਰਕਾਰ ਹੋਵੇ ਦੁਨੀਆ ਦੀ, ਉਹ ਉਹਦੀ ਜ਼ਿੰਮੇਵਾਰੀ ਨਹੀਂ ਚੱਕ ਸਕਦੀ ਇਲੀਗਲ ਰੂਟ ਦੀ।
ਜੀ। ਹਾਂ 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 ਹਾਂ
ਪਰ ਫਿਰ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਉਹ ਇੱਥੇ ਦੇ ਸਿਟੀਜ਼ਨ ਹੈ, ਜੇ ਉਹ ਆਏ ਆ ਤੇ ਉਹਨਾਂ ਦੇ ਮੁੜ ਵਸੇਬੇ ਲਈ ਸਰਕਾਰ ਨੂੰ ਕੁਝ ਪੋਲਸੀਆਂ ਲੈ ਕੇ ਆਉਣੀਆਂ ਚਾਹੀਦੀਆਂ, ਕੁਝ ਪਲਾਨ ਲੈ ਕੇ ਆਉਣੇ ਚਾਹੀਦੇ ਤਾਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹ ਸਕਣ।
ਹਾਂ ਹਾਂ ਕਰ ਸਕਦੇ।
ਨਹੀਂ ਤਾਂ ਮਤਲਬ ਉਹ ਇੱਥੇ ਆ ਕੇ ਵੀ ਵਿਚਾਰੇ ਖੱਜਲ ਹੀ ਹੋਣਗੇ ਅਤੇ ਈਵਨ ਮਤਲਬ ਇੱਕ ਮੈਂਟਲੀ ਡਿਪਰੈਸ਼ਨ ਵਾਲਾ ਉਹਨਾਂ ਲਈ ਇੱਕ ਸਮਾਂ ਹੋਵੇਗਾ।
ਹਾਂ ਹਾਂ
ਅਤੇ ਸਰਕਾਰਾਂ ਨੂੰ ਉਹਨਾਂ ਦੇ ਮੁੜ ਵਸੇਬੇ ਲਈ ਮਤਲਬ ਰਲ ਕੇ ਕੋਈ ਨਾ ਕੋਈ ਪ੍ਰੋਗਰਾਮ ਉਲੀਕਣਾ ਚਾਹੀਦਾ।
ਹਾਂ ਹਾਂ
ਉਹਦੇ ਵਿੱਚ ਉਹਨਾਂ ਨੂੰ ਹੋ ਸਕਦਾ ਵੀ ਇੰਟਰਸਟ ਫਰੀ ਲੋਨ ਦੇਣ ਜਾਂ ਕੁਛ ਇਹੋ ਜਿਹੀਆਂ ਚੀਜ਼ਾਂ ਦੇਣ ਤਾਂ ਕਿ ਉਹ ਮੁੜ ਆਪਣੇ ਪੈਰਾਂ 'ਤੇ ਖੜ੍ਹ ਸਕਣ।
ਹਾਂ ਹਾਂ ਹਾਂ। ਧੰਨਵਾਦ ਭਾਈ ਸਾਹਿਬ ਜੀ। ਇਹ ਮੇਰੇ ਨਾਲ ਸਨ ਗੰਗਾ ਵੀਰ ਸਿੰਘ ਜੀ ਰਠੌਰ ਸਾਹਿਬ, ਮੈਂ ਹਾਂ ਬਘੇਲ ਸਿੰਘ ਕਾਲੋਂ। ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ ਜਿਹੜਾ ਕਿ ਅੱਜ ਕੱਲ੍ਹ ਕ੍ਰਾਈਸਿਸ ਚੱਲ ਰਿਹਾ ਇਹਦੇ ਉੱਤੇ। ਧੰਨਵਾਦ ਭਾਈ ਸਾਹਿਬ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।